ਨਸ਼ੇੜੀ ਪੁੱਤ ਤੋਂ ਪਰੇਸ਼ਾਨ ਬਾਪ ਨੇ ਆਪਣੇ ਹੀ ਪੁੱਤ ਖਿਲਾਫ ਪੁਲਿਸ ਥਾਣਾ ਡੇਹਲੋਂ ਵਿਖੇ ਸ਼ਿਕਾਇਤ ਦਰਜ ਕਰਵਾਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਭੁੱਟਾ ਤੋਂ ਮੈਂ ਧਰਮ ਸਿੰਘ ਜਥੇਦਾਰ ਜੀ ਆਪਦੇ ਨਾਲ ਸਾਂਝੀ ਵਿੱਚ ਕਰ ਰਿਹਾ ਜੀ। ਤੇ ਮੇਰਾ ਲੜਕਾ ਪੁੱਤਰ ਰਾਜਵੀਰ ਸਿੰਘ ਉਰਫ ਜੱਗੀ, ਉਹ ਨਸ਼ੇ ਦਾ ਆਦੀ ਆ ਜੀ। ਬਹੁਤ ਗੇਰੀ ਉਹਨੂੰ ਮੈਂ ਸਮਝਾਇਆ ਪਰ ਨਹੀਂ ਸਮਝਿਆ। ਪੰਚਾਇਤਾਂ 'ਚ ਵੀ ਉਹਨੂੰ ਬੜਾ ਸਮਝਾਇਆ, ਨਹੀਂ ਸਮਝਿਆ। ਕਈ ਵਾਰੀ ਮੈਂ FIR ਦਰਜ ਵੀ ਕਰਾਈ, ਨਹੀਂ ਸਮਝਿਆ। ਆਖਰਕਾਰ ਜਦੋਂ ਵੀ ਮੈਨੂੰ ਦੁੱਖ ਲੱਗਦਾ ਵੀ ਜਦੋਂ ਵੀ ਕੋਈ ਉਹਦੇ ਕੋਲ ਆਉਂਦੇ ਨੇ ਜੁੰਡਲੀ, ਪੰਜ ਸੱਤ ਮੁੰਡੇ ਬੈਠੇ ਰਹਿੰਦੇ ਨੇ, ਹਰ ਵਕਤ ਟੀਕਾ ਲਾਉਂਦੇ ਨੇ। ਇੱਕ ਦਿਨ ਖਾਨਪੁਰਾਂ ਦੇ ਮੁੰਡੇ ਆਏ, ਉਹ ਟੀਕਾ ਲਾ ਰਿਹਾ ਸੀ, ਉਹਦੇ ਭਰਾ ਆ ਕੇ ਉਹਨੂੰ ਕੁੱਟ ਕੇ ਲੈ ਕੇ ਗਏ। ਫਿਰ ਉਦੋਂ ਬਾਅਦ ਜੀ ਆਪਣੇ ਪਿੰਡ ਪੱਦੀ ਦੇ ਪਰਸੋਂ ਚੌਥੇ ਦੀ ਗੱਲ ਆ, ਉਹ ਆਏ ਚੋਰ, ਉਹ ਆਏ, ਉਹਨਾਂ ਨੇ ਆ ਕੇ ਅੰਦਰ ਟੀਕੇ ਲਾਏ। ਫਿਰ ਕੁਦਰਤੀ ਮੈਂ ਆਇਆ, ਮੇਰੇ ਆਉਂਦੇ ਨੂੰ ਭੱਜ ਗਏ। ਜਦੋਂ ਮੈਂ ਬੋਲਿਆ ਵੀ ਕੀ ਕਿ ਮਤਲਬ ਤੇਰਾ, ਉਲਟਾ ਉਹ ਗਾਲਾਂ ਕੱਢ, ਬਾਣੇ ਨੂੰ ਬੋਲਿਆ, "ਨਿਹੰਗੋ ਸਿੰਘੋ, ਤੁਸੀਂ ਕੀ ਕਰ ਲਓਗੇ?" ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਗਿਆ।
ਕੱਢੀਆਂ ਗਾਲਾਂ?
ਹਾਂਜੀ, ਰਾਜਵੀਰ ਸਿੰਘ ਜੱਗੀ।
ਜਿਹੜਾ ਤੁਹਾਡਾ ਪੁੱਤਰ ਆ?
ਲੜਕਾ ਜੀ ਮੇਰਾ। ਫਿਰ ਆਖਰ ਜੇ ਮੈਂ ਕਿਤੇ ਅੰਦਰੋਂ ਤਲਵਾਰ ਜਾਂ ਬਰਛਾ ਨਾਗਣੀ ਕੁਛ ਵੀ ਚੱਕ ਕੇ ਲੈ ਆਉਂਦਾ, ਮੈਂ ਉਹਦੇ ਮਾਰਦਾ, ਮੈਂ ਕਾਨੂੰਨ ਦਾ ਅਪਰਾਧੀ ਬਣ ਜਾਣਾ ਸੀ, ਮੇਰੇ ਸਿਰ ਕੇਸ ਪੈ ਜਾਣਾ ਸੀ। ਇਸ ਕਰਕੇ ਮੈਂ ਆਪਦੇ ਜਥੇਬੰਦੀ 'ਚ ਗਿਆ, ਕਿਲ੍ਹਾ ਰਾਏਪੁਰ ਦਮਦਮਾ ਸਾਹਿਬ ਛਾਉਣੀ, ਸਰਦਾਰ ਨਿੱਕਾ ਸਿੰਘ ਜੀ ਆਪਣੇ ਜਥੇਦਾਰ ਬੁੱਢਾ ਦਲ ਦੇ ਮਹੰਤ ਨੇ ਉੱਥੇ ਦੇ, ਮੈਂ ਇਹਨਾਂ ਕੋਲੇ ਬੇਨਤੀ ਕੀਤੀ ਜਾ ਕੇ ਵੀ ਆਹ ਗੱਲਬਾਤ ਹੱਲ ਕਰੋ ਮੇਰਾ। ਇਹਨਾਂ ਨੇ ਫਿਰ ਮੇਰੇ ਨਾਲ ਆ ਕੇ ਸਾਂਝੀ ਵਿਚਾਰ ਕਰਕੇ ਥਾਣਾ ਡੇਹਲੋਂ ਅੱਜ ਆਇਆ ਸੀ। ਫਿਰ ਅਸੀਂ ਦਰਖਾਸਤ ਦਿੱਤੀ। ਜੇ ਸਾਡੀ ਕੋਈ ਦਰਖਾਸਤ ਤੇ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਹਾਂਜੀ, ਪ੍ਰਸ਼ਾਸਨ, ਉਹ ਕਹਿੰਦੇ ਅਸੀਂ ਕਾਰਵਾਈ ਕਰਾਂਗੇ।
ਤੁਸੀਂ ਮਿਲ ਕੇ ਆਏ ਹੋ ਅੰਦਰ ਪ੍ਰਸ਼ਾਸਨ ਨੂੰ, ਕੀ ਕਹਿਣਾ ਉਹਨਾਂ ਦਾ?
ਜੇ ਕਾਰਵਾਈ ਉਹਨਾਂ ਨੇ ਨਾ ਕੋਈ ਕਰੀ, ਅਸੀਂ ਆਪਦੇ ਬੁੱਢਾ ਦਲ ਵੱਲੋਂ ਅਸੀਂ ਆਪਦੀ ਜੋ ਵੀ ਹੋਊ ਅਸੀਂ ਕਾਰਵਾਈ ਕਰਾਂਗੇ।
ਕਿੰਨੇ ਟਾਈਮ ਤੋਂ ਨਸ਼ੇ ਦਾ ਸੇਵਨ ਕਰਦਾ ਮੁੰਡਾ?
ਹਾਂਜੀ, ਇਹ ਉਹਨੂੰ ਸੇਵਨ ਕਰਦੇ ਨੂੰ ਆ 7-8 ਸਾਲ ਹੋ ਗਏ ਜੀ। ਹਾਂਜੀ, 7-8 ਸਾਲ ਹੋ ਗਏ ਉਹਨੂੰ ਇਸ ਨਸ਼ੇ ਦਾ ਸੇਵਨ ਕਰਦਿਆਂ। ਨਾਲੇ ਵੇਚਦਾ, ਸਰੇਆਮ ਵੇਚਦਾ। ਉਹ ਇਹ ਕਹਿ ਰਿਹਾ ਵੀ ਮੈਨੂੰ ਕੋਈ ਨਹੀਂ ਕੋਈ ਰੋਕ ਸਕਦਾ, ਪੁਲਿਸ ਨਹੀਂ ਫੜ ਸਕਦੀ। ਸਰੇਆਮ, ਸਰੇਆਮ ਸਾਰਿਆਂ ਨੂੰ ਪਤਾ, ਪੰਚਾਇਤ ਨੂੰ, ਆਂਢ ਗੁਆਂਢ ਸਾਰੇ ਪਿੰਡਾਂ ਦੇ ਵਿੱਚ ਪਤਾ, ਜਿੱਥੇ ਜਿੱਥੇ ਉਹ ਰਿਹਾ, ਅਸੀਂ ਸਬੂਤ ਦੇ ਸਕਦੇ ਹਾਂ ਜੀ।
ਤੁਸੀਂ ਬਾਬਾ ਜੀ ਨਸ਼ੇ ਦੀ ਗੱਲ ਕੀਤੀ ਕਿ ਇੱਦਾਂ ਕਰਕੇ ਨਸ਼ਾ ਵੇਚਦਾ, ਕਿ ਉਹ ਬੰਦੇ ਦਾ ਪਤਾ ਕਿ ਜਿਹੜਾ ਬੰਦਾ ਉਹਨੂੰ ਨਸ਼ਾ ਸਪਲਾਈ ਕਰਕੇ ਜਾਂਦਾ?
ਹਾਂਜੀ, ਪਿੰਡ ਲਾਪਰ ਦਾ ਬੰਦਾ ਉਹ ਨਸ਼ਾ ਸਪਲਾਈ ਕਰਦਾ। ਉਹ ਆਇਆ, ਸਾਡੇ ਪ੍ਰਧਾਨ ਹਰਵਿੰਦਰ ਸਿੰਘ ਨੇ, ਉਹਨੇ ਵੀ ਇੱਕ ਦਿਨ ਫੜਿਆ, ਉਹ ਭੱਜ ਗਿਆ, ਕੁਦਰਤੀ ਨਿਕਲ ਗਿਆ ਉਹਦੇ ਹੱਥੋਂ।
ਕੀ ਨਾਮ ਹੈ ਜੀ ਲਾਪਰਾਂ ਦੇ ਬੰਦੇ ਕਿਸ ਚੀਜ਼ ਤੇ ਆਂਦਾ ਹੁੰਦਾ ਜੀ
ਉਹਦਾ ਨਾਮ ਨਹੀਂ ਜੀ ਮੈਂ ਜਾਣਦਾ। ਉਹ? ਮੋਟਰਸਾਈਕਲ ਤੇ ਆਉਂਦਾ ਜੀ ਉਹ।
ਅੱਛਾ।
ਹਾਂਜੀ, ਮੋਟਰਸਾਈਕਲ ਤੇ ਆਉਂਦਾ ਜੀ। ਜਦ ਵੀ ਮਰਜ਼ੀ ਉਹ ਆਵੇ, ਅਸੀਂ ਫੜ ਕੇ ਉਹਨੂੰ ਡਾਂਗਾਂ ਮਾਰ ਕੇ ਸਿੱਟਾਂਗੇ, ਫਿਰ ਅਸੀਂ ਇੱਥੇ ਲੈ ਕੇ ਆਵਾਂਗੇ ਉਹਨੂੰ ਜੀ ਥਾਣੇ 'ਚ। ਹਾਂਜੀ ਹਾਂ, ਸਾਡੇ ਤੇ ਜੋ ਵੀ ਕੁਝ ਹੋਊਗਾ ਦੇਖੀ ਜਾਊ, ਫਿਰ ਬਾਅਦ 'ਚ ਅਸੀਂ ਦੇਖਾਂਗੇ ਵੀ ਕੀ ਸਾਡੇ ਨਾਲ ਬਣਨਾ ਕੀ ਨਹੀਂ ਬਣਨਾ, ਉਹ ਤਾਂ ਅਸੀਂ ਬਾਅਦ 'ਚ ਦੇਖਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ
ਨਿਹਾਲ।
ਵਾਹਿਗੁਰੂ
ਜੀ ਕਾ ਖਾਲਸਾ।
ਰੋਲਾ।
ਹਾਂ।
ਬਾਬਾ ਜੀ, ਕੀ ਨਾਮ ਆ? ਅੱਜ ਜੋ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿਹਦੇ ਕਾਰਨ ਕਰ ਰਹੇ ਹੋ, ਕਿਉਂ ਕਰ ਰਹੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜੋ ਅੱਜ ਦਾ ਮਸਲਾ, ਇਹ ਸਾਡੇ ਜਥੇਦਾਰ ਬਾਬਾ ਧਰਮ ਸਿੰਘ ਜੀ ਪਿੰਡ ਭੁੱਟੇ ਤੋਂ, ਇਹ ਸਾਡੇ ਬੁੱਢੇ ਦਲ ਦੀ ਫੌਜ ਆ। ਬੁੱਢੇ ਦਲ 'ਚ ਨਿਹੰਗ ਸਿੰਘ ਸਜੇ ਹੈਗੇ ਤੇ ਬੁੱਢੇ ਦਲ 'ਚ ਜਥੇ ਦਿੱਤੀ ਹੈਗੀ ਤੇ ਦਾਸ ਜਥੇਦਾਰ ਬਾਬਾ ਨਿੱਕਾ ਸਿੰਘ, ਗੁਰਦੁਆਰਾ ਦਮਦਮਾ ਸਾਹਿਬ ਕਿਲ੍ਹਾ ਰਾਏਪੁਰ ਦੇ, ਉੱਥੋਂ ਦਾ ਮੈਂ ਪ੍ਰਬੰਧਕ ਹਾਂ ਤੇ ਪੰਥ ਵੱਲੋਂ ਮੇਰੀ ਡਿਊਟੀ ਲੱਗੀ ਹੈਗੀ। ਤੇ ਜੋ ਇਹ ਬਾਬਾ ਜੀ ਦਾ ਲੜਕਾ, ਉਹ ਭੰਗੀ ਪੋਸਤੀ ਆ, ਚਿੱਟੇ ਦਾ ਆਦੀ ਹੈਗਾ ਤੇ ਬਾਬਾ ਜੀ ਨੇ ਉਹਨੂੰ ਅੱਜ ਤੋਂ 6-7 ਸਾਲ ਪਹਿਲਾਂ ਬੇਦਖਲ ਵੀ ਕੀਤਾ ਹੋਇਆ, ਜਿਹਦਾ ਕਿ ਅਖਬਾਰਾਂ ਵਿੱਚ ਵੀ ਬੇਦਖਲੀ ਦਿੱਤੀ ਹੋਏਗੀ। ਤੇ ਉਹ ਚਿੱਟੇ ਦਾ ਆਦੀ ਆ, ਚਿੱਟਾ ਵੇਚਦਾ, ਚਿੱਟਾ ਲਾਉਂਦਾ ਤੇ ਉੱਥੇ ਆ ਕੇ ਮੰਡੀਰ ਬਹਿੰਦੀ ਆ ਕਿ ਚਿੱਟੇ ਵਾਲੀ। ਤੇ ਉਹ ਸਾਡੇ ਬਾਬਾ ਜੀ ਨੂੰ ਪੁੱਠਾ ਸਿੱਧਾ ਬੋਲਦਾ ਹੈਗਾ ਕਿ ਬਾਣੇ ਦੇ ਖਿਲਾਫ ਬੋਲਦਾ, ਮਾਵਾਂ ਭੈਣਾਂ ਦੀਆਂ ਗਾਲਾਂ ਗਾਲਾਂ ਕੱਢਦਾ ਤੇ ਉੱਥੇ ਆ ਕੇ ਨਸ਼ੇ ਵਾਲੀ ਜੁੰਡੀ ਉੱਥੇ ਆ ਕੇ ਬਹਿੰਦੀ ਹੈਗੀ। ਤੇ ਬਾਬਾ ਜੀ ਇਸ ਚੀਜ਼ ਤੋਂ ਰੋਕਦੇ ਆ ਕਿ ਵੀ ਇੱਥੇ ਇਹ ਕੰਮ ਨਹੀਂ ਕਰਨਾ ਹੈਗਾ। ਤੇ ਉਹ ਚਿੱਟੇ 'ਚ ਆਦੀ ਹੋਣ ਦੇ ਕਾਰਨ ਤੇ ਉਹ ਬਾਬਾ ਜੀ ਨੂੰ ਬਹੁਤ ਪੁੱਠਾ ਸਿੱਧਾ ਬੋਲਦੇ ਹੈਗੇ। ਤੇ ਇੱਕ ਪਾਸੇ ਤਾਂ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਅਸੀਂ ਨਸ਼ਾ ਪੰਜਾਬ 'ਚੋਂ ਬੰਦ ਕੀਤਾ, ਕਰਤਾ ਬੰਦ, ਵੀ ਪੰਜਾਬ 'ਚ ਨਸ਼ਾ ਨਹੀਂ ਮਿਲਣਾ। ਤੇ ਸਭ ਸਰਕਾਰਾਂ ਦੇ ਲੋਕ ਦਿਖਾਵਾ, ਖਾਣ ਦੇ ਦੰਦ ਹੋਰ ਆ ਸਰਕਾਰਾਂ ਦੇ, ਦਿਖਾਉਣ ਦੇ ਦੰਦ ਹੋਰ ਆ। ਤੇ ਖਾਸ ਕਰ ਜਿੱਦੇ ਦੀ ਇਹ ਸਰਕਾਰ ਆਈ ਹੈ ਭਗਵੰਤ ਮਾਨ ਦੀ, ਤੇ ਭਗਵੰਤ ਮਾਨ ਨੇ ਬਹੁਤ ਵੱਡੇ ਦਾਅਵੇ ਕੀਤੇ ਕਿ ਮੈਂ ਸਿਰਫ ਹਫ਼ਤੇ ਦੇ ਵਿੱਚ ਲੱਕ ਤੋੜ ਦੂੰ ਨਸ਼ੇ ਦਾ। ਤੇ ਅੱਜ ਸੱਚ ਕਹਿਣਾ ਪੈ ਗਿਆ ਕਿ ਉਦੋਂ 10 ਗੁਣਾ ਜ਼ਿਆਦਾ ਨਸ਼ਾ ਵੱਧ ਚੁੱਕਿਆ। ਜੋ ਕਿ ਪੰਜਾਬ ਦੇ ਵਿੱਚ ਨਸ਼ੇ ਦੇ ਖਿਲਾਫ ਕੋਈ ਆਵਾਜ਼ ਬੁਲੰਦ ਕਰਦਾ ਤੇ ਉਹਨੂੰ ਚੱਕ ਕੇ ਜੇਲ੍ਹਾਂ 'ਚ ਡੱਕ ਦਿੰਦੇ ਹੈਗੇ। ਇਹ ਬਾਕੀ ਸੱਚ ਹੈ। ਮਾਨਸਾ ਜ਼ਿਲ੍ਹੇ ਦੇ ਵਿੱਚ ਝੋਟਾ ਜੋ ਸਾਡਾ ਮੇਰੇ ਜ਼ਿਲ੍ਹੇ ਦਾ ਹੈਗਾ, ਮੈਂ ਮਾਨਸਾ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਪਹਿਰਾ ਮੇਰਾ ਕਿਲ੍ਹਾ ਰਾਏਪੁਰ ਆ, ਉਹਨੇ ਨਸ਼ੇ ਦੇ ਖਿਲਾਫ ਆਵਾਜ਼ ਚੱਕੀ ਤੇ ਸਰਕਾਰਾਂ ਨੇ ਚੱਕ ਕੇ ਉੱਤੇ ਰੇਡ ਪਾ ਪਾ ਕੇ ਉਹਨੂੰ ਜੇਲ੍ਹਾਂ ਬੰਦ ਕੀਤਾ। ਭਾਈ ਅੰਮ੍ਰਿਤਪਾਲ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਤੇ ਚੱਕ ਕੇ ਪੰਜਾਬ ਚੋਂ ਬਾਹਰ ਕਿਹੜੀ ਜੇਲ੍ਹ 'ਚ ਚੱਕ ਕੇ ਠੋਕਿਆ। ਇਹ ਸਰਕਾਰਾਂ ਦੀ ਨੀਤੀ ਕੋਈ ਪੰਜਾਬ ਦੇ ਉਲਟ ਪਤਾ ਨਹੀਂ ਕੀ ਜਚਿਆ ਸਰਕਾਰਾਂ ਦੇ। ਸੋ ਅੱਜ ਦੇਖੋ ਸਰਕਾਰਾਂ ਦੀ ਪੋਲ ਨਿਕਲ ਚੁੱਕੀ ਹੈਗੀ। ਅੱਜ ਚਿੱਟੇ ਵਾਲੇ ਨਸ਼ੇ ਕਰ ਕਰਕੇ ਕਿੰਨਾ ਪੰਜਾਬ ਦੇ ਨੌਜਵਾਨੀ ਖਤਮ ਹੋ ਗਈ। ਤੇ ਇਹ ਨਸ਼ੇ ਵਾਲਿਆਂ ਨੂੰ ਕੱਲ੍ਹ ਨੂੰ ਜੋ ਸਿੱਖ ਵਿਰੋਧੀ ਚਿਹਰੇ ਹਨ ਏਜੰਸੀਆਂ ਵਾਲਾ, ਉਹ ਵੀ ਇਹ ਚਿੱਟੇ ਵਾਲਿਆਂ ਨੂੰ ਵਰਤ ਕੇ ਲਾਲਚ ਦੇ ਕੇ ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਇਹਨਾਂ ਤੋਂ ਕਰਾ ਦਿੰਦੇ ਹਨ। ਤੇ ਜਦੋਂ ਕੋਈ ਸਿੰਘ ਝਟਕਾ ਦਿੰਦਾ ਤੇ ਫਿਰ ਕਹਿੰਦੇ ਇਹ ਤਾਂ ਮੈਂਟਲ ਹੈ ਜੀ, ਇਹ ਤਾਂ ਦਿਮਾਗੀ ਹਾਲਤ ਠੀਕ ਨਹੀਂ। ਇਹ ਸਭ ਸਰਕਾਰਾਂ ਦੀ ਤੇ ਏਜੰਸੀਆਂ ਦੀ ਇਹ ਸਭ ਮਿਲੀ ਭੁਗਤ ਨਾਲ ਹੋ ਰਿਹਾ ਕੰਮ ਇਹ।
ਸੋ ਮੈਂ ਬੇਨਤੀ ਕਰਦਾ, ਅੱਜ ਅਸੀਂ ਡੇਹਲੋਂ ਥਾਣੇ ਦੇ ਵਿੱਚ SHO ਸਾਹਿਬ ਨੂੰ ਵੀ ਮਿਲੇ, ਦਰਖਾਸਤ ਵੀ ਦਿੱਤੀ ਹੈਗੀ। ਤੇ ਜੇ ਤਾਂ ਸਰਕਾਰਾਂ ਨੇ ਇਹਦਾ ਕੋਈ ਹੱਲ ਕੀਤਾ ਠੀਕ ਆ, ਨਹੀਂ ਪਰ ਪੰਥ ਖਾਲਸੇ ਦੀ ਡਾਂਗ ਤੇ ਡੇਰਾ, ਡੰਡਾ ਪੀਰਾ ਵਿਗੜੇ ਤਿਗੜਿਆਂ ਦਾ। ਅਸੀਂ ਕੋਈ ਵੀ ਕਾਨੂੰਨ ਨੂੰ ਉਹਦੇ ਹੱਥ 'ਚ ਨਹੀਂ ਲੈਣਾ ਚਾਹੁੰਦੇ। ਸੋ ਸਭ ਤੋਂ ਪਹਿਲਾਂ ਅਸੀਂ ਦਰਖਾਸਤ ਦਿੱਤੀ ਹੈ ਬਾਬਾ ਜੀ ਵੱਲੋਂ। ਜੇ ਕੋਈ ਇਹਨਾਂ ਨਾ ਹੱਲ ਕੀਤਾ ਤਾਂ ਅਸੀਂ ਫਿਰ ਪੰਥ ਖਾਲਸਾ ਡਾਂਗ ਦੇ ਸਿਰ ਤੇ ਫਿਰ ਉਹਨੂੰ ਸੰਗਲ ਲੈ ਬੰਨ੍ਹ ਕੇ ਲਿਆ ਕੇ ਅਸੀਂ ਛਾਉਣੀ ਵਿੱਚ ਬੰਨਾਂਗੇ। ਤੇ ਕੱਲ੍ਹ ਨੂੰ ਇਹਦਾ ਕੋਈ ਵੀ ਨਫਾ ਨੁਕਸਾਨ ਹੋਊਗਾ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਕਿਉਂਕਿ 7 ਸਾਲ ਹੋ ਗਏ ਬਾਬਾ ਜੀ ਨੂੰ ਥਾਣਾ ਦੇ ਵਿੱਚ ਗੇੜੇ ਕੱਢਦਿਆਂ ਨੂੰ। ਪਤਾ ਨਹੀਂ ਕਿ ਸਰਕਾਰਾਂ ਦੀ ਮਿਲੀ ਭੁਗਤ ਨਾਲ ਪੁਲਿਸ ਵੀ ਮਿਲੀ ਹੈਗੀ ਕਿ ਕਾਰਨ ਕੀ ਹੈਗਾ, ਤੇ ਇਹ ਜੇ ਲੋਕਾਂ ਨੂੰ ਅਨਸਰਾਂ ਨੂੰ ਨੱਥ ਕਿਉਂ ਨਹੀਂ ਪਾਉਂਦੇਗੇ? ਕੱਲ੍ਹ ਨੂੰ ਫਰਜ਼ ਕਰੋ ਬਾਬਾ ਜੀ ਦੇ ਘਰ ਕੋਈ ਚਿੱਟੇ ਵਾਲਾ ਖਾ ਕੇ ਤੇ ਮਰ ਗਿਆ, ਤੇ ਜਿਹਦਾ ਜ਼ਿੰਮੇਵਾਰ ਕੌਣ ਹੋਊਗਾ? ਇਸ ਕਰਕੇ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਹ ਜਿਹੇ ਅਨਸਰਾਂ ਦੇ ਨੱਥ ਪਾਈ ਜਾਵੇ, ਬਣਦੀ ਕਾਨੂੰਨੀ ਕਾਰਵਾਈ ਕਰਕੇ। ਇਹ ਜਿਹੇ ਅਨਸਰਾਂ ਤੋਂ ਕਰਾਉਣਾ ਕੀ ਹੈ, ਚੱਕ ਕੇ ਜੇਲ੍ਹਾਂ 'ਚ ਸੁੱਟਣਾ ਇਹਨਾਂ ਨੂੰ। ਜਿਹੜੇ ਚੰਗੇ ਭਲੇ ਪੰਥ ਦਾ ਕੰਮ ਕਰਦੇ ਆ, ਕੋਈ ਲੋਕ ਭਲਾਈ ਦੇ ਕੰਮ ਕਰਦੇ ਆ, ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ, ਤੇ ਜਿਹਨਾਂ ਨੇ ਪੰਜਾਬ ਦਾ ਮਾਹੌਲ ਬੇੜਾ ਗਰਕ ਕੀਤਾ ਤੇ ਉਹਨਾਂ ਨੂੰ ਸਰਕਾਰ ਕੁਛ ਨਹੀਂ ਕਹਿੰਦੀ, ਗਵਰਨਮੈਂਟ ਕੁਛ ਨਹੀਂ ਕਹਿੰਦੀ ਉਹਨਾਂ ਨੂੰ। ਤੇ ਇਹਨਾਂ ਤੋਂ ਕਰਾਉਣਾ ਕੀ ਇਹਨਾਂ ਤੋਂ? ਤੇ ਇਹਨਾਂ ਨੂੰ ਫੜ ਕੇ ਬਣਾ ਕੇ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਜੇਲ੍ਹਾਂ 'ਚ ਸੁੱਟਣ। ਤੇ ਅਸੀਂ ਬਾਬਾ ਜੀ ਦੇ ਹਰ ਪੱਖੋਂ ਨਾਲ ਆ, ਕਿਉਂਕਿ ਇਸ ਬਾਣੇ ਖਾਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 4 10 ਜੰਗਾਂ ਲੜੀਆਂ, ਛੇਵੇਂ ਪਾਤਸ਼ਾਹ ਨੇ ਚਾਰ ਜੰਗਾਂ ਲੜੀਆਂ ਜ਼ੁਲਮ ਦੇ ਖਾਤਰ। ਜੇ ਅੱਜ ਸਾਡੇ ਹੁੰਦੇ ਸਾਡੇ ਪਿਓ ਦੀ ਬਾਣੇ ਦੇ ਖਿਲਾਫ ਕੋਈ ਅਨਸਰ ਕੋਈ ਬੋਲਦਾ ਤਾਂ ਅਸੀਂ ਬਰਦਾਸ਼ਤ ਕਿਸੇ ਵੀ ਕੀਮਤ ਤੇ ਨਹੀਂ ਕਰਾਂਗੇ। ਤੇ ਬੇਨਤੀ ਹੈ ਪ੍ਰਸ਼ਾਸਨ ਨੂੰ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤੇ ਜੇ ਨਾ ਕੋਈ ਹੱਲ ਹੋਇਆ ਤੇ ਫਿਰ ਪੰਥ ਖਾਲਸਾ ਡਾਂਗ ਦੇ ਸਿਰ ਤੇ ਫਿਰ ਕਰਕੇ ਵੀ ਦਿਖਾਊਗਾ, ਤੇ ਲੋਕ ਖੜ ਖੜ ਕੇ ਦੇਖਣਗੇ ਵੀ ਹਾਂ ਵੀ ਕਿਸੇ ਨੇ ਨਿਹੰਗ ਸਿੰਘਾਂ ਨਾਲ ਪੰਗਾ ਲਿਆ। ਸੋ ਬੇਨਤੀ ਪ੍ਰਵਾਨ ਕਰਨੀ ਤੇ ਬਾਬਾ ਜੀ ਤੋਂ ਦੋ ਵਚਨ ਬਾਬਾ ਜੀ ਤੋਂ ਵੀ ਸੁਣ ਲਓ।
ਇੱਕ ਮਿੰਟ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਨੂੰ ਜੀ ਰਾਜਵੀਰ ਸਿੰਘ।
ਰਾਜਵੀਰ। ਅੱਛਾ, ਤੁਹਾਡੇ ਡੈਡੀ ਪਿਤਾ ਵੱਲੋਂ ਤੁਹਾਡਾ ਇੱਕ ਤਾਂ ਹੈ ਨਾ ਪੁਲਿਸ ਥਾਣਾ ਡੇਹਲੋਂ ਵਿੱਚ ਇੱਕ ਕੰਪਲੇਂਟ ਕੀਤੀ ਗਈ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਮੇਰਾ ਮੁੰਡਾ ਮੈਨੂੰ ਨਸ਼ੇ ਕਰਕੇ ਮੈਨੂੰ ਤੰਗ ਪਰੇਸ਼ਾਨ ਕਰਦਾ ਤੇ ਹੈ ਨਾ ਇਹ ਚਿੱਟਾ ਵੇਚਦਾ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਭਾਈ ਕਿਸੇ ਨੂੰ ਪੁੱਛ ਲਿਓ, ਆਪਾਂ ਕੋਈ ਚਿੱਟਾ ਨਹੀਂ ਵੇਚਦੇ ਜੀ। ਹਾਂ, ਪੀਂਦੇ ਜ਼ਰੂਰ ਹਾਂ ਜੀ, ਇਹ ਜਿਹੀ ਗੱਲ ਨਹੀਂ ਵੀ ਸੱਚ ਬੋਲਦੇ ਹਾਂ। ਪੀਂਦਾ ਜ਼ਰੂਰ ਆ ਮੈਂ, ਵੇਚਦਾ ਪੂਚਦਾ ਕੋਈ ਨਹੀਂ, ਜਿਹਨੂੰ ਮਰਜ਼ੀ ਪੁੱਛ ਲਿਓ ਜੀ।
ਹਾਂ।
ਠੀਕ ਹੈ, ਇਹ ਹੁਣ ਮੈਨੂੰ ਜਗ੍ਹਾ ਦੇ ਚੱਕਰ ਦੇ ਵਿੱਚ ਇਹ ਮੈਨੂੰ ਕਰ ਰਿਹਾ ਵੀ ਜਗ੍ਹਾ ਦੇਣ ਦੇ ਨਾਂ ਚੱਕਰ ਕਰਕੇ। ਮੈਂ ਜਿੱਥੇ ਰਹਿਣਾ ਵਾ ਉੱਥੇ ਚੈੱਕ ਵੀ ਕਰਕੇ ਜਾਓ, ਵੀਡੀਓ ਬਣਾ ਕੇ ਲੈ ਕੇ ਜਾਇਓ। ਉੱਥੇ ਦੇਖ ਲੈਣਾ ਕੋਈ ਲਾਈਟ ਨਾ ਬਾਤ, ਮੈਂ ਰਹਿਣਾ ਜਿਵੇਂ ਵੀ ਰਹਿਣਾ ਵਾ। ਤੇ ਉਹਦਾ ਇਹ ਮੈਂ ਲੱਖ ਰੁਪਏ ਲੈਣਾ ਜੀ, ਇਹਨੇ ਮੈਨੂੰ ਉਹ ਜਗ੍ਹਾ ਦਿੱਤੀ ਸੀਗੀ। ਉਹ ਜਗ੍ਹਾ ਦੇਣ ਦੇ ਕਾਰਨ ਮੈਨੂੰ ਇਹਨੇ ਕਿਹਾ ਵੀ ਇਹ ਜਗ੍ਹਾ ਤੈਨੂੰ ਦੇਣੀ ਆ, ਹੋਰ ਕੁਛ ਨਹੀਂ ਦੇਣਾ ਹੈਗਾ ਤੈਨੂੰ। ਮੈਂ ਆਪਾਂ ਫਿਰ ਵੀ ਮੰਨ ਗਏ, ਠੀਕ ਹੈ, ਚੱਲ ਕੋਈ ਗੱਲ ਨਹੀਂ, ਦੇ ਦੇ, ਤੂੰ ਮੇਰਾ ਪਿਓ ਆ। ਠੀਕ ਹੈ ਜੀ। ਉਸ ਤੋਂ ਬਾਅਦ ਜਗ੍ਹਾ ਜਿਹੜੀ ਇਹਨੇ ਦਿੱਤੀ ਹੈ ਮੈਨੂੰ, ਉਹਦੇ ਵਿੱਚ ਯਾਰ ਹੁਣ ਮੈਂ ਰਹਿਣਾ, ਕੋਈ ਵੀ ਆਉਂਦਾ ਪਰੇਸ਼ਾਨ, ਹਰੇਕ ਨੂੰ ਪਰੇਸ਼ਾਨ ਕਰਦਾ, ਇਹ ਚਿੱਟਾ ਵੇਚਦੇ, ਐਂ ਕਰਦੇ ਆ, ਫਲਾਨਾ, ਹਰੇਕ ਨਾਲ ਗਾਲਾਂ ਕੱਢਦਾ, ਲੜਾਈ ਕਰਦਾ ਵੀ ਇਹ ਮੈਨੂੰ ਜਗ੍ਹਾ ਦੇਣ ਦੇ ਚੱਕਰ ਦੇ ਵਿੱਚ ਹੀ ਵੀਰੇ। ਤੇ ਉਹ ਕੁਛ ਕਰ ਰਿਹਾ ਵਾ ਇਹ, ਜਿਹੜੀ ਉੱਧਰ ਆਪਣੀ ਜਗ੍ਹਾ ਪਈ ਆ।
ਠੀਕ।
ਤੇ ਕਿੰਨੇ ਭਾਈ ਭੈਣ ਹੋ ਤੁਸੀਂ?
ਅਸੀਂ ਦੋ ਭਾਈ ਹਾਂ ਜੀ।
ਅੱਛਾ।
ਤੇ ਭੈਣ ਹੁਣ ਇੱਕ ਹੀ ਹੈ ਜੀ।
ਭੈਣ ਇੱਕ ਹੀ ਆ, ਵਿਆਹੀ ਵੀ ਆ?
ਹਾਂਜੀ। ਹਾਂਜੀ, ਵਿਆਹੀ।
ਤੇ ਅੱਛਾ, ਜਿਹੜਾ ਤੁਸੀਂ ਹਿੱਸੇ ਦੀ ਗੱਲ ਕੀਤਾ, ਉਹ ਕਹਿੰਦਾ ਕਿ ਮੈਂ ਇਹਨੂੰ ਬੇਦਖਲ ਕੀਤਾ ਮਗਰ ਫਿਰ ਵੀ ਮੈਨੂੰ ਤੰਗ ਪਰੇਸ਼ਾਨ ਕਰਦਾ ਕਿ
ਬੇਦਖਲ ਭਾਜੀ, ਹੁਣ ਤੁਸੀਂ ਮੈਨੂੰ ਜਦੋਂ ਮੈਂ ਬਾਹਰੋਂ ਆਇਆ ਵਾਂ, ਜਦੋਂ ਸਾਰਾ ਕੁਛ ਸੀ ਮੇਰੇ ਕੋਲ, ਜਦੋਂ ਦਾ ਇਹ ਮੈਨੂੰ ਜਦੋਂ ਹੀ ਇਹ ਮੈਨੂੰ ਟੌਰਚਰ ਕਰਨ ਲੱਗ ਗਿਆ ਜੀ।
ਤੁਸੀਂ ਗੱਲ ਕੀਤੀ ਕਿ ਮੈਂ ਬਾਹਰੋਂ ਆਇਆ, ਕਿਹੜੀ ਕੰਟਰੀ ਤੋਂ ਆਏ ਸੀ?
ਮੈਂ ਹੀ ਸਾਊਦੀ ਅਰਬ ਜਾ ਕੇ ਆਇਆ ਸੀਗਾ ਜੀ।
ਸਾਊਦੀ ਅਰਬ ਕਿੰਨੇ ਸਾਲ ਲਾਏ ਉੱਥੇ?
ਮੈਂ ਹੀ 5 ਸਾਲ ਲਾਏ।
ਅੱਛਾ, 5 ਸਾਲ ਲਾਏ ਆ।
ਹਾਂਜੀ।
ਉਹ ਸਾਰੀ ਜਿਹੜੀ ਕਮਾਈ ਸੀ ਸਾਊਦੀ ਅਰਬ ਦੀ, ਉਹ ਤੁਸੀਂ ਨਾਲ ਲੈ ਕੇ ਆਏ ਸੀ ਉੱਥੇ?
ਹਾਂਜੀ, ਮੈਂ ਲੈ ਕੇ ਆਇਆ ਸੀਗਾ ਜੀ। ਮੈਂ ਕੋਈ ਵੈਸੇ ਗੋਲਡ ਗੋਲਡ ਵੀ ਸੀਗਾ ਜੀ, ਮੈਂ ਆਪਣੇ ਪਲਾਟ ਵੀ ਲੈਤਾ ਜੀ ਉੱਧਰ ਹੀ ਸਾਈਡ ਮੇਰਾ ਪਿਆ ਪਲਾਟ ਵੀ।
ਹਾਂ।
ਪਾਸਪੋਰਟ ਇਹਨੇ ਹੀ ਲਵਾਇਆ ਸੀ ਜੀ।
ਸਾਰਾ ਕੁਝ ਮੈਂ ਹੀ ਕੀਤਾ ਜੀ, ਜਦੋਂ ਵੀ ਕੀਤਾ ਵਾ।
ਇੱਕ ਇੱਕ
ਬਾਕੀ ਮੈਂ ਭਾਈ ਦੇ ਵਿਆਹ ਦੇ ਵਿੱਚ ਪੈਸੇ ਪੂਸੇ ਦਿੱਤੇ ਇਹਨਾਂ ਨੂੰ ਮੈਂ ਜੀ। ਜਦੋਂ ਮੈਂ ਕੁੜੀ ਦੇ ਬਾਹਰੋਂ ਮੈਂ ਕੁੜੀ ਦੇ ਵਿਆਹ ਨੂੰ ਵੀ ਪੈਸੇ ਭੇਜੇ ਇਹਨੂੰ, ਉਹ ਲੱਖ ਰੁਪਈਆ ਸੀਗਾ। ਮੈਂ ਇਹਨੂੰ ਆ ਕੇ ਮੈਂ ਕਿਹਾ ਵੀ ਮੈਨੂੰ ਭਾਈ ਪੈਸੇ ਦੇ ਦੇ ਮੇਰੇ।
ਹਾਂ
ਪੈਸੇ ਦੇ ਦੇਣ ਦੇ ਚੱਕਰ 'ਚ ਇਹਨੇ ਮੈਨੂੰ ਉਹੀ ਪਲਾਟ ਦਿੱਤਾ ਜਿਹੜਾ ਮੈਂ ਤੁਹਾਨੂੰ ਪਲਾਟ ਦੀ ਗੱਲ ਕਰ ਰਿਹਾ ਵਾਂ।
ਹਾਂ
ਉਹ ਪਲਾਟ ਦੇ ਕੇ ਵੀ ਇਹ ਮੇਰੇ ਨਾਲ ਹੁਣ ਫਿਰ ਵੀ ਆਹ ਇਹਦੇ ਵਿੱਚ ਹਿੱਸਾ ਦੇਣ ਦਾ ਮਾਰਾ ਮੈਨੂੰ ਇਹ ਕੋਈ ਲੜਾਈਆਂ ਕਰ ਰਿਹਾ ਮੇਰੇ ਨਾਲ ਇਹ।
ਹਾਂ
ਮੈਨੂੰ ਰੋਜ਼ ਨਿਹੰਗਾਂ ਦੀਆਂ ਧਮਕੀਆਂ ਦਿੰਦਾ, ਮੈਂ ਨਿਹੰਗ ਵਾਂ, ਐਂ ਕਰ ਲੂੰ, ਫਲਾਨਾ ਕਰ ਲੂੰ। ਮੈਂ ਇਹਨੂੰ ਕਹਿੰਦਾ ਵੀ ਤੂੰ ਬੁਲਾ ਲਾ, ਜਿਹੜੀ ਗੱਲਬਾਤ ਯਾਰ ਮੈਂ ਗਲਤ ਹੈ ਹੀ ਨਹੀਂ, ਮੈਨੂੰ ਡਰ ਕਾਹਦਾ ਯਾਰ ਵੀ ਜਾਂ ਪੁਲਿਸ ਬੁਲਾ ਲਾ।
ਹਾਂ
ਮੈਂ ਕਿਹਾ ਮੈਂ ਤੁਰੀ ਬੈਠਾ, ਮੈਂ ਕਿਹੜਾ ਭੱਜਦਾ ਵਾਂ ਕਿਤੇ, ਵੀ ਪੁਲਿਸ ਬੁਲਾ ਲਾ, ਜੇ ਪੁਲਿਸ ਨੂੰ ਬੁਲਾਵਾਂ ਤੂੰ ਮੈਨੂੰ ਪਰਚਾ ਕਰ ਦੂੰ ਮੇਰੇ ਤੇ।
ਹੂੰ
ਪਰ ਵੀ ਇਹ ਗੱਲ ਆ, ਮੈਂ ਜੋ ਪਹਿਲਾਂ ਕਰਦਾ ਸੀਗਾ, ਮੈਂ ਪਹਿਲਾਂ ਜੋ ਕੁਛ ਕਰਿਆ ਵਾ, ਮੈਂ ਗਲਤੀ ਮੰਨਦਾ ਉਹਦੀ, ਠੀਕ ਹੈ ਜੀ। ਮੈਂ ਖਾਂਦਾ ਪੀਂਦਾ ਵੀ, ਵੇਚਦਾ ਵੀ, ਠੀਕ ਹੈ ਜੀ।
ਹੂੰ
ਪਰ ਹੁਣ ਮੈਂ ਸਹੀ ਹਾਂ ਜੀ ਇਹ ਟਾਈਮ ਦੇ ਵਿੱਚ, ਕੋਈ ਕਹਿ ਨਹੀਂ ਸਕਦਾ ਵੀ ਮੈਨੂੰ ਵੇਚਦਾ ਵਾ ਮੈਂ ਆ, ਠੀਕ ਹੈ ਜੀ।
ਠੀਕ। ਤੇ ਕੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜਿੱਦਾਂ?
ਮੈਂ ਤਾਂ ਜੀ ਇਨਸਾਫ ਮੰਗਣਾ ਚਾਹੁੰਦਾ ਵੀ ਇਨਸਾਫ ਦੇਣਾ ਜੀ ਮੈਨੂੰ ਜਦੋਂ ਵੀ ਹੈਗਾ। ਮੇਰੀ ਗਲਤੀ ਤੇ ਮੇਰੇ ਤੇ ਜੋ ਕਾਰਵਾਈ ਬਣਦੀ ਕਰਨ ਜੀ, ਇਹਦੀ ਗਲਤੀ ਤੇ ਇਹਦੀ ਕਾਰਵਾਈ ਕਰਨ ਜੀ।
ਅੱਛਾ, ਕੀ ਇਹ ਸਾਰਾ ਜਿਹੜਾ ਘਰ ਦਾ ਮੇਨ ਆਇਆ ਕਿ ਇੱਕ ਹਿੱਸੇ ਵਿੱਚ ਹੀ ਸਾਰਾ ਚੱਲ ਰਿਹਾ ਹੈ?
ਹਾਂਜੀ। ਹਾਂਜੀ, ਹਿੱਸੇ ਵਿੱਚ ਹੀ ਚੱਲ ਰਿਹਾ ਜੀ ਸਾਰਾ ਕੁਛ।
ਅੱਛਾ।
ਹਾਂਜੀ। ਭਾਈ ਜਦੋਂ ਵੀ ਮੈਂ ਉਹਨਾਂ ਤੋਂ ਬਾਪੂ ਦਾ ਜਦੋਂ ਪੈਸੇ ਮੰਗਦਾ ਵੀ ਮੈਨੂੰ ਕੋਈ ਪੈਸੇ ਦੇ ਦੇ, ਮੈਂ ਆਪਣਾ ਜਗ੍ਹਾ ਅੱਧਰ ਅੱਡ ਪਾਉਣੀ ਆ, ਤਾਂ ਉਹੀ ਗੱਲ ਦੇ ਵਿੱਚੋਂ ਹੀ ਚੱਕ ਕੇ ਮੈਨੂੰ ਇਹ ਲੜਾਈ ਕਰਨੀ ਸ਼ੁਰੂ ਕਰ ਦਿੰਦਾ ਵਾ ਵੀ ਪੈਸੇ ਦੇਣ ਦਾ ਮਾਰਾ। ਇਹ ਚੱਕਾ ਚੱਕਦਾ ਵੀ ਮੈਂ ਨਹੀਂ ਦੇਣੇ ਪੈਸੇ, ਵੀ ਜਿਹੜਾ ਤੇਰੇ ਤੋਂ ਹੁੰਦਾ ਕਰ ਲਾ, ਤੂੰ ਜਿਹਨੂੰ ਬੁਲਾਉਣਾ ਬੁਲਾ ਲਾ ਥਾਣੇ ਆ, ਮੈਂ ਨਹੀਂ ਦਿੰਦਾ, ਮੈਂ ਨਿਹੰਗ ਬੁਲਾ ਲੂੰ। ਇਹ ਮੈਨੂੰ ਨਿਹੰਗਾਂ ਦੀਆਂ ਧਮਕੀਆਂ ਦਿੰਦਾ ਰਹਿੰਦਾ, ਹਰ ਵਕਤ ਜਰ ਵੀ ਦਿੰਦਾ ਰਹਿੰਦਾ ਵਾ। ਜਦੋਂ ਵੀ ਦੇਖੋ ਕੋਈ ਮੁੰਡਾ ਮੇਰੇ ਘਰੇ ਆਏ ਵੇ, ਸਿਆਣੇ ਬੰਦੇ ਵੀ ਆਏ, ਉਹਨਾਂ ਨੂੰ ਵੀ ਇਹ ਚਿੱਟਿਆਂ ਦੇ ਵਿੱਚ ਹੀ ਜੋੜ ਦਿੰਦਾ ਵਾ। ਜੇ ਕੋਈ ਮੇਰੇ ਕੋਲ ਗੱਡੀ ਦੇ ਵਿੱਚ ਵੀ, ਤੁਸੀਂ ਮੈਨੂੰ ਕੋਈ ਬੰਦਾ ਆਪਦਾ ਭੇਜ ਦਿਓ, ਸ਼ਾਮ ਨੂੰ ਭੇਜ ਦਿਓ, ਗੱਡੀ ਖੜਾ ਆਵੇ, ਆ ਕੇ ਮੇਰੇ ਅੰਦਰ ਆ ਕੇ ਵੜ ਜਾਵੇ, ਇਹਨੇ ਉਹਨੂੰ ਵੀ ਚਿੱਟੇ ਵਾਲਾ ਕਹਿਣਾ ਵਾ ਤੇ ਨਾਲੇ ਉਹਨੂੰ ਗਾਲਾਂ ਕੱਢਣੀਆਂ ਨੇ ਜੀ।
ਇੱਕ ਇਹ ਵੀ ਇਲਜ਼ਾਮ ਲਾ ਰਿਹਾ ਕਿ ਤੁਸੀਂ ਇੱਕ ਨਿਹੰਗ ਸਿੰਘਾਂ ਦੇ ਬਾਣੇ ਤੇ ਵੀ ਮਾੜਾ ਬੋਲਿਆ।
ਭਾਈ ਮੈਂ ਸਭ ਤੋਂ ਵੱਧ ਖਾਲਸੇ ਨੂੰ ਮੰਨਦਾ ਵਾਂ ਜੀ। ਮੈਂ ਲੱਖ ਨਸ਼ਾ ਵਾਂ, ਮੇਰੀ YouTube ਦੇ ਵਿੱਚ ਵੀ ਚੈੱਕ ਕਰਕੇ ਦੇਖ ਲਓ, ਮੇਰੇ ਫੋਨ ਦੇ ਵਿੱਚ ਵੀ ਚੈੱਕ ਕਰਕੇ ਦੇਖ ਲਓ, ਮੈਂ ਵੱਧ ਖਾਲਸੇ ਨੂੰ ਪ੍ਰਮੋਟ ਕਰਦਾ ਵਾਂ। ਮੈਂ ਇਹ ਤਾਂ ਜੀ ਉਨਾ ਕਰਦਾ ਨਹੀਂ ਹੋਣਾ ਬਾਣਾ ਪਾ ਕੇ ਵੀ ਜਿੰਨਾ ਮੈਂ ਮੰਨਦਾ ਵਾਂ ਜੀ।
ਹਾਂ।
ਮੈਂ ਸਿਰਫ ਕਦੇ ਕਿਸੇ ਜਗ੍ਹਾ ਧਰਮ ਨੂੰ ਨਹੀਂ ਮੰਨਦਾ ਹੈਗਾ ਜੀ ਮੈਂ, ਪਰ ਧਰਮਾਂ ਦੀ ਇੱਜ਼ਤ ਕਰਦਾ ਸਾਰਿਆਂ ਦੀ, ਪਰ ਮੈਂ ਖਾਲਸਾ ਧਰਮ ਦੀ ਇੱਜ਼ਤ ਕਰਦਾ, ਸਭ ਤੋਂ ਵੱਧ ਖਾਲਸੇ ਨੂੰ ਹੀ ਮੰਨਦਾ ਵਾਂ, ਆਪਣੇ ਦਿਲ ਦੇ ਵਿੱਚ ਖਾਲਸਾ ਧਰਮ ਹੀ ਰੱਖਦਾ ਵਾਂ ਜੀ। ਹੋਰ ਮੈਂ ਸਾਰੇ ਧਰਮਾਂ ਨੂੰ ਮਾੜਾ ਨਹੀਂ ਕਹਿੰਦਾ ਕਿਸੇ ਨੂੰ ਵੀ, ਧਰਮਾਂ ਦੀ ਇੱਜ਼ਤ ਕਰਦਾ ਜੀ, ਸਾਰੇ ਧਰਮ ਬਰਾਬਰ ਨੇ। ਪਰ ਮੈਂ ਹੋਰ ਕਿਤੇ ਜਗ੍ਹਾ 'ਤੇ ਨਹੀਂ ਜਾ ਕੇ ਖਾਈ, ਸਿਆਣੇ ਚੱਕਰਾਂ 'ਚ ਕਿਤੇ ਜਾ ਕੇ ਕੁਛ ਨਹੀਂ ਮੈਂ ਹੈਗਾ ਜੀ। ਮੈਂ ਸਿਰਫ ਖਾਲਸੇ ਦਾ ਦੀ ਮਤਲਬ ਮੰਗ ਕਰਦਾ ਵੀ ਵਧੀਆ ਕੋਈ ਇੱਜ਼ਤਦਾਰ ਵਾ। ਸਹੀ ਗੱਲ ਹੈ ਕਿ ਨਹੀਂ?
ਕਿ ਤੁਸੀਂ ਕੋਈ ਵੀ ਬਾਣੇ ਦੇ ਪ੍ਰਤੀ ਕੋਈ ਮਾੜਾ ਲਫ਼ਜ਼ ਨਹੀਂ ਬੋਲਿਆ।
ਨਹੀਂ ਨਹੀਂ, ਮੈਂ ਕਾਹਦੇ ਵਾਸਤੇ ਬੋਲੂੰਗਾ ਜੀ, ਨਾਲੇ ਉਹ ਵੀ ਖਾਲਸੇ ਰਾਜ ਦੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਉਹਨਾਂ ਵਾਸਤੇ ਜੀ।
ਹੂੰ
ਇਹ ਆਪਣੇ ਕੋਲੋਂ ਕਰਦਾ, ਪਰ ਇਹਨੂੰ ਮੈਂ ਜ਼ਰੂਰ ਬੋਲਦਾ ਵੀ ਤੂੰ ਨਿਹੰਗ ਨਹੀਂ ਗਾ, ਤੂੰ ਡੁਪਲੀਕੇਟ ਨਿਹੰਗ ਆ। ਮੈਂ ਇਹਨੂੰ ਵੀ ਕਹਿੰਦਾ, ਮੂੰਹ 'ਤੇ ਕਹਿਣਾ, ਇਹ ਬਹੁਤ ਗੰਦੀਆਂ ਗਾਲਾਂ ਕੱਢਦਾ ਜੀ ਇਹ।
ਹੂੰ
ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦਿੰਦਾ, ਪਰ ਇਹਨੂੰ ਕਹਿਣਾ ਵਾ ਵੀ ਇਹ ਡੁਪਲੀਕੇਟ ਨਿਹੰਗ ਆ, ਇਹ ਨਿਹੰਗ ਨਹੀਂ ਹੈਗਾ ਜੀ।
ਠੀਕ ਹੈ।
ਮੈਂ ਇਹ ਗੱਲ ਜ਼ਰੂਰ ਕਹਿਣਾ ਵਾ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਕੁਲਵੰਤ ਕੌਰ।
ਹਾਂਜੀ, ਕਿ ਇੱਕ ਤੁਹਾਡੇ ਘਰ ਵੱਲੋਂ, ਘਰ ਵਾਲੇ ਵੱਲੋਂ ਇੱਕ ਪੁਲਿਸ ਥਾਣਾ ਡੇਹਲੋਂ ਦੇ ਵਿੱਚ ਇੱਕ ਰਿਪੋਰਟ ਕਰਾਈ ਗਈ ਹੈ ਕਿ ਮੇਰਾ ਮੁੰਡਾ ਇੱਕ ਨਸ਼ੇ ਵੇਚਦਾ ਤੇ ਮੈਨੂੰ ਤੰਗ ਪਰੇਸ਼ਾਨ ਕਰਦਾ ਤੇ ਇੱਕ ਮੇਰੇ ਬਾਣੇ ਦੇ ਪ੍ਰਤੀ ਮਾੜੇ ਲਫ਼ਜ਼ ਬੋਲਦਾ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਨਹੀਂ ਜੀ, ਬੋਲਦਾ ਨਹੀਂ, ਝੂਠ ਬੋਲੀ ਜਾਂਦਾ, ਮੈਂ ਕੋਈ ਗਲਤ ਨਹੀਂ ਬੋਲਦਾ ਹੈਗਾ। ਉਹ ਤਾਂ ਜਦੋਂ ਹੁਣ ਇਹ ਗਾਲਾਂ ਗੰਦ ਪਕੜ ਆ ਜਾਂਦਾ, ਮੇਰੇ ਤੋਂ ਵੀ ਬੋਲਿਆ ਜਾਂਦਾ ਵਾ, ਕਿਹਾ ਜਾਂਦਾ ਵੀ ਤੂੰ ਬਾਣਾ ਕਾਹਤੇ ਪਾਇਆ ਜਾਂ ਤੂੰ ਗਾਲਾਂ ਕੱਢਦਾ ਵਾ।
ਅੱਛਾ ਜੀ।
ਹਾਂਜੀ।
ਤੇ ਕੀ ਮੁੰਡਾ ਕੀ ਕਦੀ ਜਿਵੇਂ ਇੱਥੇ ਉਹਨੇ ਦੱਸਿਆ ਕਿ ਮੈਨੂੰ ਇੱਕ ਹਿੱਸੇ ਦੇ ਪ੍ਰਤੀ ਹੋ ਰਿਹਾ, ਕਿ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ?
ਹਿੱਸਾ ਜੀ ਇਹਨੂੰ ਮਿਲਣਾ ਚਾਹੀਦਾ ਵਾ, ਜਦੋਂ ਹਿੱਸੇਦਾਰ ਆ, ਜਦੋਂ ਆਪਣੇ ਧੀ ਪੁੱਤ ਨੇ, ਉਹ ਤਾਂ ਦੇਣਾ ਹੀ ਦੇਣਾ, ਜੇ ਜੰਮੇ ਨੇ ਕਾਹਤੇ ਨਹੀਂ ਦੇਣਾ ਹੈਗਾ? ਵੀ ਇਹ ਕਹਿੰਦਾ ਦੇਣਾ ਨਹੀਂ ਹੈਗਾ।
ਕਿ ਬੇਟਾ ਤੁਹਾਡਾ ਗੱਲ ਕਰਦਾ ਕਿ ਇੱਕ ਮੈਂ ਬਾਹਰੋਂ ਕਮਾਈ 5 ਸਾਲ ਕਰਕੇ ਲੈ ਕੇ ਆਇਆ ਸੀ, ਤੇ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਮਾਈ ਦਿੱਤੀ ਹੈ ਜੀ ਇਹਨੇ, ਆਹ ਲਾਏ ਨੇ ਪੈਸੇ। ਆਪਾਂ ਐਵੇਂ ਝੂਠ ਬੋਲ, ਮੈਂ ਨਹੀਂ ਝੂਠ ਬੋਲਣਾ, ਇਹ ਬੋਲਣਾ ਬੋਲੀ ਜਾਵੇ। ਬਾਹਰੋਂ ਲੈ ਕੇ ਆਓ, ਇਹਨੇ ਜਗ੍ਹਾ ਦਈ ਆਪਦੀ। ਇਹ ਕਹਿੰਦੀ ਮੈਂ ਦੇਣੀ ਨਹੀਂ ਹੈਗੀ, ਫਿਰ ਇਹਨੇ ਆਪਣੀ ਦਈ ਆ।
ਅੱਛਾ ਜੀ। ਕਿੰਨੀ ਜਗ੍ਹਾ ਦਿੱਤੀ ਗਈ ਮੁੰਡੇ ਨੂੰ ਉਹਨੇ?
ਉਹ ਤਾਂ ਹੁਣ ਖਾਣੀ ਬਿਸਵਾ ਖਾਣੀ, ਦੋ ਬਿਸਵੇ ਖਾਣੀ, ਇਹ ਥੋੜੀ ਹੋਈ, ਦੋ ਕਮਰੇ ਨੇ, ਥੋੜੇ ਜਿਹਾ ਵਿਹੜਾ ਵਾ।
ਕੀ ਜਿਹੜਾ ਇਹ ਹਿੱਸਾ ਵੰਡ ਹੋਇਆ, ਕਿ ਸਹੀ ਤਰੀਕੇ ਨਾਲ ਕੀਤਾ ਗਿਆ ਹੈ?
ਨਹੀਂ ਜੀ, ਹਿੱਸਾ ਵੰਡ ਤਾਂ ਕੋਈ ਵੀ ਨਹੀਂ। ਇਹ ਕਹਿੰਦਾ ਮੈਂ ਦੋ ਕਮਰੇ ਲੈਣੇ ਨੇ, ਇੱਧਰ ਮੱਝਾਂ ਤੂੜੀ ਦਾ ਕੰਮ ਸੀਗਾ ਚੱਲ, ਅਸੀਂ ਕਿਹਾ ਵੀ ਇਹ ਨੇ, ਫਿਰ ਕਹਿੰਦੇ ਵੀ ਇਹੀ ਲੈ ਲਾ। ਅਬ ਇੰਨੀ ਗੱਲ ਹੋਰ ਹੋਈ ਆ ਜੀ।
ਅੱਛਾ। ਤੇ ਕੀ ਕੱਲ ਨੂੰ ਇਹ ਜਿਵੇਂ ਹੁਣ ਤੁਸੀਂ ਆਪਦੇ ਪੁੱਤ ਨੂੰ ਹਿੱਸਾ ਦੇਣ ਦੇ ਵਿੱਚ ਇੱਛੁਕ ਹੋ, ਤੁਸੀਂ ਦੇਣਾ ਚਾਹੁੰਦੇ ਹੋ ਉਹਨੂੰ ਹਿੱਸਾ?
ਮੈਂ ਤਾਂ ਦੇਣਾ ਜੀ, ਮੈਂ ਕਿਹਾ ਮੇਰਾ ਹਿੱਸਾ ਮੈਨੂੰ ਦੇ ਦਿਓ, ਮੈਂ ਉਹਨੂੰ ਦੇ ਦੇਣਾ। ਮੈਂ ਤਾਂ ਇਹੀ ਕਹਿੰਦੀ, ਮੇਰਾ ਹਿੱਸਾ ਮੈਨੂੰ ਦੇ ਦਿਓ।
ਕੋਈ ਮੁੰਡਾ ਤੁਹਾਨੂੰ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ?
ਨਹੀਂ ਜੀ।
ਠੀਕ।